ਨਾਲ।
ਫੋਟੋ ਫਿਰ ਇੱਥੇ ਕੱਢੀ ਹੈ ਨਾ?
ਹਾਂਜੀ ਹਾਂਜੀ, ਇੱਥੇ ਹੀ ਕਰੋ।
ਇਹੀ
ਠੀਕ ਆ।
ਇਹ ਸਾਡੇ ਪਿਛਲੇ ਦਿਨੀ 12 ਮਾਰਚ ਨੂੰ ਸ਼ਿੰਦਾ ਸਿੰਘ ਦਾ ਲੜਕਾ ਅਮਨਦੀਪ ਸਿੰਘ, ਜੋ ਨਾਈ ਦੀ ਦੁਕਾਨ ਉੱਥੇ ਰੌੜ ਜਗੀਰ ਕਰਦਾ ਸੀ ਤੇ ਜਿਹਦੇ ਗੁੰਮ ਹੋਣ ਸੰਬੰਧੀ ਸਾਡੇ ਕੋਲੇ ਸ਼ਿੰਦਾ ਸਿੰਘ ਨੇ ਕੰਪਲੇਂਟ ਦਰਜ ਕਰਾਈ ਸੀ, ਜੋ ਮਾਨਯੋਗ ਐਸਐਸਪੀ ਸਾਹਿਬ ਨੇ ਇੱਕ ਯੰਗ ਉਮਰ ਦੇ ਲੜਕੇ ਦੇ ਗੁੰਮ ਹੋਣ ਤੇ ਕਾਫੀ ਸੀਰੀਅਸ ਵਿਊ ਲੈਂਦੇ ਹੋਏ ਐਸਪੀ ਸਿਟੀ ਸਾਹਿਬ ਤੇ ਐਸਪੀ ਰੂਰਲ ਸਾਹਿਬ ਸ਼੍ਰੀ ਰਜੇਸ਼ ਛਿੱਬੜ ਜੀ, ਉਹਨਾਂ ਦੀ ਰਹਿਨੁਮਾਈ 'ਚ ਸਾਡੀ ਟੀਮ ਬਣਾਈ, ਜਿਹਦੇ 'ਚ ਅਸੀਂ ਹਰ ਪਹਿਲੂ ਨੂੰ ਦੇਖਦੇ ਹੋਏ ਜਦੋਂ ਸੀਸੀਟੀਵੀ ਫੁਟੇਜ ਤੇ ਹੋਰ ਸਾਇੰਟੀਫਿਕ ਤਰੀਕੇ ਨਾਲ ਜਦੋਂ ਦੇਖਿਆ ਤਾਂ ਸਾਨੂੰ ਇਹਦੇ 'ਚ ਕੁਛ ਡਾਊਟ ਲੱਗਿਆ। ਫਿਰ ਜਦੋਂ ਅਸੀਂ ਇਹਦੇ 'ਚ ਹੋਰ ਅੱਗੇ ਡੂੰਘਾਈ ਨਾਲ ਗਏ ਤਾਂ ਜਿਹੜਾ ਇੱਕ ਸੰਜੂ ਸਿੰਘ ਮੁਰਾਦ ਮਾਜਰੇ ਦਾ, ਇਹਨਾਂ ਦੇ ਪਿੰਡ ਦਾ ਹੀ ਇਹਨਾਂ ਦਾ ਲੜਕਾ ਗੁੰਮਿਆ ਸੀ ਤੇ ਮਾਲੀ ਮਾਜਰੇ ਦਾ, ਤੇ ਨਾਲ ਉਹਦਾ ਇੱਕ ਚਾਚੇ ਦਾ ਮੁੰਡਾ ਗੁਰਵਿੰਦਰ ਸਿੰਘ ਤੇ ਇੱਕ ਸਾਜਨ, ਜੋ ਦੋਵੇਂ ਨਵੇਂ ਸ਼ਹਿਰ ਰਹਿੰਦੇ ਆ। ਇਹਨਾਂ ਤਿੰਨਾਂ ਦੀ ਜਿਹੜੀ ਇਹ 'ਚ ਸ਼ਮੂਲੀਅਤ ਸਾਹਮਣੇ ਆਈ ਹੈ। ਜੋ ਜਦੋਂ ਇਹਨਾਂ ਨੂੰ ਅਰੈਸਟ ਕਰਕੇ ਪੁੱਛਗਿੱਛ ਕੀਤੀ ਤਾਂ ਇਹਨਾਂ ਨੇ ਦੱਸਿਆ ਵੀ ਅਸੀਂ ਕਰੀਬ 8:30 ਵਜੇ 12 ਤਰੀਕ ਨੂੰ ਰਾਤ ਨੂੰ ਜਦੋਂ ਦੁਕਾਨ ਬੰਦ ਕਰਕੇ ਗਿਆ ਸੀ ਅਮਨਦੀਪ, ਤੇ ਉਹਨੂੰ ਇੱਥੋਂ ਕਿਡਨੈਪ ਕਰਕੇ ਲੈ ਗਏ ਸੀ ਤੇ ਅਸੀਂ ਰੋਪੜ ਨਹਿਰ 'ਚ ਜਾ ਕੇ ਸਿੱਟ ਕੇ ਉਹਨੂੰ ਮਾਰ ਦਿੱਤਾ ਸੀ। ਸੋ ਇਹਦੇ 'ਚ ਅਸੀਂ ਕਤਲ ਤੇ ਕਿਡਨੈਪ ਦੀ ਧਾਰਾ ਦਾ ਵਾਧਾ ਕਰਕੇ ਤੇ ਇਹਨਾਂ ਨੂੰ ਤਿੰਨਾਂ ਨੂੰ ਅਸੀਂ ਸਮੇਤ ਗੱਡੀ ਜਿਹਦੇ 'ਚ ਲੈ ਕੇ ਗਏ ਗ੍ਰਿਫਤਾਰ ਕਰ ਲਿਆ ਤੇ ਹੁਣ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਅੱਗੇ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ।
ਸਰ, ਮਰਡਰ
ਕਾਰਨ ਕੀ ਹੈ ਜੀ, ਕਾਰਨ?
ਇਹਦੇ 'ਚ ਜਿਹੜਾ ਮਰਡਰ ਦਾ ਕਾਰਨ ਇਹਨਾਂ ਦੱਸਿਆ ਵੀ ਜਿਹੜਾ ਮੁਲਜ਼ਮ ਸੰਜੂ ਸਿੰਘ ਹੈ, ਇਹਦੀ ਲੜਕੀ ਬਾਰੇ ਜਿਹੜਾ ਅਮਨਦੀਪ ਆ ਉਹਦੇ ਨਜਾਇਜ਼ ਸੰਬੰਧ ਹੋਣ ਬਾਰੇ ਇਹਨੂੰ ਸ਼ੱਕ ਸੀਗਾ, ਤਾਂ ਕਰਕੇ ਇਹਨਾਂ ਨੇ ਜਿਹੜਾ ਇਹਨੂੰ ਮਰਡਰ ਨੂੰ ਅੰਜਾਮ ਦਿੱਤਾ।
ਲਾਸ਼ ਮਿਲ ਗਈ ਜੀ?
ਲਾਸ਼ ਲਈ ਹਜੇ ਸਾਡੀਆਂ ਗੋਤਾਖੋਰ ਟੀਮਾਂ ਤੇ ਸਾਡੇ ਇੰਚਾਰਜ ਚੌਂਕੀ ਰੌੜ ਜਗੀਰ ਗੁਰਵਿੰਦਰ ਸਿੰਘ ਹੋਰੀ ਇਹ ਸਾਰੇ 'ਚ ਲੱਗੇ ਹੋਏ ਨੇ ਤੇ ਜਲਦੀ ਲਾਸ਼ ਵੀ ਅਸੀਂ ਲੱਭ ਲਾਂਗੇ। ਤੇ ਨਹਿਰ ਤਾਂ ਕਾਫੀ ਵੱਡੀ ਹੈ ਜਿਹੜੀ ਰੋਪੜ ਤੋਂ ਜਦੋਂ ਆਉਂਦੀ, ਉਹਦੀ ਅੱਗੇ ਬ੍ਰਾਂਚਸ ਕਾਫੀ ਨੇ, ਸੋ ਅਸੀਂ ਲੱਗੇ ਹੋਏ ਹਾਂ।
ਕਿੱਥੇ ਸੁੱਟਿਆ ਗਿਆ ਸੀ ਨਹਿਰ 'ਚ ਜੀ, ਕਿਹੜੀ ਜਗ੍ਹਾ?
ਇਹ ਰੋਪੜ ਪੈਂਦਾ ਜੀ, ਆਪਣੇ ਮੇਨ ਹੈੱਡ ਆ ਰੋਪੜ ਤੋਂ, ਉੱਥੋਂ ਸਿੱਟ ਕੇ ਇਹਨਾਂ ਨੇ ਲਾਸ਼।
ਅੱਛਾ ਜੀ। ਹੁਣ ਕੀ ਕਾਰਵਾਈ ਕੀਤੀ ਜਾ ਰਹੀ ਜੀ ਇਹਨਾਂ ਦੇ ਖਿਲਾਫ?
ਹੁਣ ਇਹਦੇ 'ਚ ਅਸੀਂ ਕਿਡਨੈਪਿੰਗ ਤੇ ਮਰਡਰ ਕੇਸ ਦਰਜ ਕਰ ਲਿਆ, ਜਿਹਦੇ 'ਚ ਇਹਨਾਂ ਦੀ ਗ੍ਰਿਫਤਾਰੀ ਪਾ ਲਈ ਹੈ ਤੇ ਬਾਕੀ ਹੁਣ ਲਾਸ਼ ਮਿਲਣ ਤੇ ਹੋਰ ਜੇ ਕੋਈ ਗੱਲ ਸਾਹਮਣੇ ਆਈ ਤਾਂ ਉਹ।